ਰਾਹੁਲ ਗਾਂਧੀ ਉਹਨਾਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ, ਉਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਬੀਜੇਪੀ ਦੇ ਵੱਲੋਂ ਜੋ ਹਾਲ ਹੀ ਦੇ ਵਿੱਚ ਇਲਜ਼ਾਮ ਲਗਾਏ ਗਏ, ਹਾਲਾਂਕਿ ਤੁਹਾਡੀ ਪਾਰਟੀ ਵੱਲੋਂ ਸੀਸੀਟੀਵੀ ਫੁਟੇਜ ਦੀ ਮੰਗ ਕੀਤੀ ਗਈ ਹੈ ਕਿ ਉਹ ਦਿਖਾਈ ਜਾਵੇ, ਜਿਹਦੇ ਨਾਲ ਸਾਰੀ ਸਥਿਤੀ ਕਲੀਅਰ ਹੋ ਜਾਏਗੀ, ਲੇਕਿਨ ਬੀਜੇਪੀ ਵੱਲੋਂ ਨਹੀਂ ਦਿਖਾਈ ਜਾ ਰਹੀ। ਇਹਦੇ ਤੇ ਕੀ ਕਹਿਣਾ ਤੁਹਾਡਾ?
ਦੇਖੋ, ਇਸ ਤੋਂ ਵੱਡਾ ਅਨਫੋਰਚੂਨੇਟ ਗੱਲ ਕੀ ਹੋ ਸਕਦੀ? ਇੱਕ leader of the opposition and ਜਿਹੜਾ ਇੱਕ ਗਾਂਧੀ ਲੈਗੇਸੀ ਚੋਂ ਹੈ, ਜੇ ਉਸ ਲੀਡਰ ਦੇ ਨਾਲ ਇਹ ਕੰਮ ਹੋ ਸਕਦਾ, ਤੇ ਤੁਸੀਂ ਮੈਨੂੰ ਦੱਸੋ, ਇੱਕ ਸਧਾਰਨ ਹਿੰਦੁਸਤਾਨੀ ਜਿਹੜਾ, ਉਹਦਾ ਇਸ ਦੇਸ਼ ਦੇ ਵਿੱਚ ਆਪਣੇ ਹਾਲ ਕੀ ਹੋਏਗਾ? ਜੇ leader of the opposition, elected leader of the opposition ਤੇ ਇੱਕ ਨਾਮੀ ਪਰਿਵਾਰ ਚੋਂ, ਜਿਸ ਪਰਿਵਾਰ ਦੇ ਤਿੰਨ ਤਿੰਨ ਪ੍ਰਾਈਮ ਮਿਨਿਸਟਰ ਰਹੇ ਨੇ, ਜੇ ਉਸ ਲੀਡਰ ਦੇ ਨਾਲ ਅੱਜ ਦੇ ਦਿਨ ਝੂਠੀ ਕਾਰਵਾਈ ਕੀਤੀ ਜਾ ਸਕਦੀ ਹੈ, ਬੇਬੁਨਿਆਦ ਉਹਦੇ ਤੇ ਇਲਜ਼ਾਮ ਲਗਾ ਕੇ ਕੇਸ ਰਜਿਸਟਰ ਕੀਤਾ ਜਾ ਸਕਦਾ ਹੈ, ਤੇ ਜਿਹੜੀ ਅੱਛਾ, ਕੋਈ ਵੀ ਕ੍ਰਾਈਮ ਵਰਲਡ ਓਵਰ ਹੁੰਦਾ, ਉਹ ਹਮੇਸ਼ਾ ਉਸ ਦੇ ਉੱਤੇ ਆਧਾਰਿਤ ਹੁੰਦਾ ਕਿ ਪ੍ਰੂਫ ਦਿਓ ਜੀ ਪਹਿਲੇ। ਤੇ ਜਿੱਥੇ ਵੇਖੋ, ਪਾਰਲੀਮੈਂਟ ਦੇ ਵਿੱਚ ਕੈਮਰਾਜ਼ ਅੰਦਰ ਵੀ ਲੱਗੇ ਤੇ ਬਾਹਰ ਵੀ ਲੱਗੇ। ਇਹ ਸਾਰਾ ਵਾਕਿਆ ਪਾਰਲੀਮੈਂਟ ਦੇ ਐਂਟਰੈਂਸ ਦਾ ਹੈ, ਬਾਹਰ ਦਾ, ਤੇ ਫੁਟੇਜ ਦਿਓ ਜੀ। ਤੁਸੀਂ ਕੇਸ ਰਜਿਸਟਰ ਕਰਾਤਾ, ਫੁਟੇਜ ਦੇ ਨਹੀਂ ਰਹੇ। ਇੱਥੋਂ ਸਾਫ਼ ਪਤਾ ਲੱਗਦਾ ਕਿ ਨੀਅਤ ਜਿਹੜੀ ਹੈ, ਨੀਅਤ ਇਹ ਸੀ ਕਿ ਹੋਮ ਮਿਨਿਸਟਰ ਨੇ ਜਿਹੜਾ ਡਾਕਟਰ ਅੰਬੇਦਕਰ ਸਾਹਿਬ ਦੀ ਕਈ ਵਾਰ ਨਾਂ ਲੈ ਕੇ ਫਿਰ ਤੁਲਨਾ ਕਿਸੇ ਹੋਰ ਢੰਗ 'ਚ ਕੀਤੀ, ਡਿਮੀਨਿੰਗ ਉਹਨਾਂ ਵਾਸਤੇ, ਉਸ ਸਾਰੇ ਇਸ਼ੂ ਨੂੰ ਸਾਈਡ ਟਰੈਕ ਕਰਨ ਵਾਸਤੇ, ਕਿਉਂਕਿ ਇਹਦੇ ਵਿੱਚ ਔਨ the back ਫੁੱਟ ਆ ਗਈ ਸੀ ਸਾਰੀ ਬੀਜੇਪੀ। ਉਹਨੂੰ ਪਤਾ ਸੀ ਕਿ ਵਿਸ਼ੇਸ਼ ਤੌਰ ਹਰ ਸੈਕਸ਼ਨ ਹਿੰਦੁਸਤਾਨੀਆਂ ਦਾ ਇਹ ਗਲਤ ਮਹਿਸੂਸ ਕਰਦਾ, because he is considered to be the father of the constitution, ਜਿਨ੍ਹਾਂ ਨੇ ਕਨਸਟੀਟਿਊਸ਼ਨ ਦਾ ਨਿਰਮਾਣ ਕੀਤਾ। ਤਾਂ ਮੈਂ ਇਹ ਵੀ ਯਾਦ ਕਰਾਉਣਾ ਚਾਹੁੰਦਾ, ਉਸੇ ਕਨਸਟੀਟਿਊਸ਼ਨ ਦੇ ਕਾਰਨ ਹੀ ਮੋਦੀ ਸਾਹਿਬ ਤੇ ਸ਼ਾਹ ਜੀ ਇੱਕ ਪ੍ਰਾਈਮ ਮਿਨਿਸਟਰ ਤੇ ਇੱਕ ਹੋਮ ਮਿਨਿਸਟਰ, ਆਹ ਜਿਹੜੀਆਂ ਪਾਵਰਸ ਇਸਤੇਮਾਲ ਕਰ ਰਹੇ, ਉਸੇ ਕਨਸਟੀਟਿਊਸ਼ਨ ਦੀਆਂ ਦਿੱਤੀਆਂ। ਤੇ ਤੁਸੀਂ ਉਹਨਾਂ ਦੇ ਜਿਹੜੇ ਬਣਾਉਣ ਵਾਲੇ ਨੇ, the father of the constitution, ਉਹਨਾਂ ਦਾ ਤੁਸੀਂ ਜੇ ਨਾਮ ਵੀ ਲੈ ਰਹੇ ਹੋ, ਕਿਸ ਢੰਗ ਦੇ ਵਿੱਚ ਤੁਸੀਂ ਜ਼ਿਕਰ ਕਰ ਰਹੇ ਹੋ? ਜੇ ਅਸੀਂ ਨਾਂ ਲੈਂਦੇ ਹਾਂ ਡਾਕਟਰ ਅੰਬੇਦਕਰ ਸਾਹਿਬ ਦਾ, ਸਾਨੂੰ ਮਾਣ ਹੈ ਉਹਨਾਂ ਤੇ, ਅਸੀਂ ਲੈਂਦੇ ਵੀ ਰਹਿਣਾ, ਸਾਨੂੰ ਬੀਜੇਪੀ ਰੋਕ ਵੀ ਨਹੀਂ ਸਕਦੀ। ਜੇ ਇਹਨਾਂ ਦੇ ਮਨ ਦੇ ਵਿੱਚ ਇੰਨੀ ਨਫ਼ਰਤ ਹੈ ਇੱਕ ਸੈਕਸ਼ਨ ਦੇ ਖਿਲਾਫ, ਇਹ ਬੇਸਿਕਲੀ ਉਹ ਜਿਹੜੀ ਨਫ਼ਰਤ ਹੈ ਉਹ ਸਾਹਮਣੇ ਆਈ ਹੈ ਜੀ ਇਹਨਾਂ ਦੀ। ਸੋ ਆ ਮੈਂ ਗੱਲ
ਖਨੌਰੀ ਵਿਖੇ 26ਵੇਂ ਦਿਨ ਚ ਡੱਲੇਵਾਲ ਹੋਣਾਂ ਦਾ ਜਿਹੜਾ ਕੀ ਹੈ ਮਰਨ ਵਰਤ ਹੋ ਗਿਆ।
ਤੁਸੀਂ ਬਹੁਤ ਗਏ ਸੀ?
ਦੇਖੋ, ਮੈਂ ਵੀ ਗਿਆ। ਮੈਨੂੰ ਸਾਰਿਆਂ ਨਾਲੋਂ ਪਹਿਲਾ ਅਫਸੋਸ ਮੋਦੀ ਤੇ ਤੇ ਹੈ ਨਹੀਂ, ਮੈਨੂੰ ਪਹਿਲਾ ਅਫਸੋਸ ਹੈ ਭਗਵੰਤ ਮਾਨ ਤੇ ਕਿ ਮਾਨ ਸਾਹਿਬ, ਤੁਹਾਡਾ ਚੀਫ ਮਿਨਿਸਟਰ ਪੰਜਾਬ ਕੋਈ ਫਰਜ਼ ਨਹੀਂ ਉੱਥੇ ਜਾਣ ਦਾ ਜੀ?
ਜੇ ਅਸੀਂ ਉੱਥੇ ਜਾ ਸਕਦੇ ਹਾਂ, ਐਂਡ ਕ੍ਰਿਟੀਕਲ ਹਾਲਾਤ ਚ ਨੇ ਸਰ ਜਗਜੀਤ ਸਿੰਘ ਡੱਲੇਵਾਲ, 26 ਦਿਨ ਹੋ ਗਏ ਨੇ, ਬੇਹੋਸ਼ੀ ਦੀ ਹਾਲਤ 'ਚ ਵੀ ਹੋ ਗਏ ਨੇ, he is at a very critical stage. DGP ਜਾ ਕੇ ਚੀਫ ਮਿਨਿਸਟਰ ਵੱਲੋਂ ਇਹ ਗੱਲ ਕਹਿੰਦਾ ਕਿ ਉਹ ਬੜੇ ਫਿਕਰਮੰਦ ਨੇ ਤੁਹਾਡੀ ਸਿਹਤ ਦਾ, ਉਹਦਾ ਮਤਲਬ ਕਿ what stops Bhagwant Mann from visiting Khanauri? ਉਹਦਾ ਮਤਲਬ ਉਹਨੂੰ ਆਪਣੇ ਆਪ ਤੇ ਹੌਸਲਾ ਹੈ ਨਹੀਂ। ਚੀਫ ਮਿਨਿਸਟਰ, ਉਸੇ ਸੂਬੇ ਦਾ ਚੀਫ ਮਿਨਿਸਟਰ ਆਪਣੇ ਏਰੀਆ ਦੇ ਵਿੱਚ ਕਿਸੇ ਕਿਸਾਨ ਲੀਡਰ ਨੂੰ ਮਿਲਣ ਵਾਸਤੇ ਆਪਣੇ ਆਪ ਅਸੁਰੱਖਿਅਤ ਮਹਿਸੂਸ ਕਰਦਾ, ਉਹਦਾ ਮਤਲਬ ਤੁਸੀਂ ਆਪੇ ਦੱਸੋ ਕਿਸ ਕਿਸਮ ਦਾ ਲੀਡਰ ਹੋ ਜੀ। ਨੰਬਰ 2, ਬੀਜੇਪੀ ਤੋਂ ਕਿਸਾਨ ਭਰਾਵਾਂ ਨੂੰ ਤਾਂ ਮੈਂ ਅੱਗੇ ਹੀ ਕਹਿਣਾ, ਕੋਈ ਆਸ ਉਮੀਦ ਨਾ ਰੱਖੋ, ਕਿਉਂਕਿ ਵਰਲਡ ਓਵਰ ਜਿੰਨੀਆਂ ਸਰਕਾਰਾਂ ਨੇ ਉਹ ਜਾਂ ਤੇ ਕਿਸਾਨ ਦੀਆਂ ਤੇ ਖੇਤ ਮਜ਼ਦੂਰ ਦੀ ਮਦਦ ਕਰਦੀਆਂ ਨੇ, ਉਹ ਜਾਂਦੀਆਂ ਕਾਰਪੋਰੇਟ ਇੰਟਰਸਟ ਦੇ ਖਿਲਾਫ। ਤੇ ਜੇ ਕਾਰਪੋਰੇਟ ਦਾ ਤੁਸੀਂ ਇੰਟਰਸਟ ਪ੍ਰੋਟੈਕਟ ਕਰਨਾ ਤੇ ਉਹ ਜਾਏਗੀ ਕਿਸਾਨ ਦੇ ਤੇ ਖੇਤ ਮਜ਼ਦੂਰ ਦੇ ਖਿਲਾਫ। ਕਾਂਗਰਸ ਤੇ ਜਿਹੜੀ ਇੰਡੀਆ ਅਲਾਇੰਸ ਉਹ ਹੈ ਕਿਸਾਨਾਂ ਵਾਸਤੇ ਤੇ ਖੇਤ ਮਜ਼ਦੂਰਾਂ ਵਾਸਤੇ। ਤੇ ਮੋਦੀ ਸਾਹਿਬ ਨੇ ਤੇ ਸਾਫ਼ ਆਮ ਤੁਹਾਨੂੰ ਸਪਸ਼ਟ ਕਰ ਦਿੱਤਾ ਕਿ ਮੇਰਾ ਹੱਥ ਅਮੀਰ ਆਦਮੀ ਨਾਲ ਹੈ, ਗਰੀਬ ਆਦਮੀ ਨਾਲ ਹੈ ਨਹੀਂ। ਉਸ ਅਮੀਰ ਆਦਮੀਆਂ ਕੋਲ, 3% ਪੋਪੂਲੇਸ਼ਨ ਕੋਲ 70% ਹਿੰਦੁਸਤਾਨ ਦੀ ਅੱਜ ਜਿਹੜੀ ਜਾਇਦਾਦ ਹੈ ਉਹਨਾਂ ਦੇ ਕੋਲ ਹੈ ਜੀ।
ਸਰ, ਥਾਣਿਆਂ ਤੇ ਚੌਂਕੀਆਂ ਤੇ ਹਮਲੇ ਹੋ ਰਹੇ ਜਿਹੜੇ, ਇਹਨਾਂ ਬਾਰੇ ਕੀ ਕਹਿਣਾ?
ਦੇਖੋ, ਮੇਰਾ ਖਿਆਲ ਇਸ ਤੋਂ ਵੱਡਾ ਹੋਰ ਵੱਡਾ ਫੇਲਿਅਰ ਕੀ ਹੋ ਸਕਦਾ ਕਿ Bhagwant is the Home Minister, ਸੱਤ ਜਿਹੜੇ ਅੱਜ ਤੱਕ ਲੋ ਡੈਂਸਿਟੀ ਬੰਬ ਬਲਾਸਟ ਹੋਏ ਨੇ, ਪੁਲਿਸ ਜਿਹੜੀ ਹੈ ਖੁਦ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਕਰ ਸਕਦੀ, ਹਰ ਪੰਜਾਬ ਸੁਰੱਖਿਅਤ ਕਿਸ ਤਰ੍ਹਾਂ ਕਰਨਗੇ? ਇਹ ਮੂੰਹ ਬੋਲਦੀ ਤਸਵੀਰ ਹੈ ਕਿ the law and order situation has completely failed. ਹਰ ਪਾਸੋਂ ਫੇਲ ਹੋ ਗਏ ਨੇ। ਡਰੱਗ ਇਹਨਾਂ ਕੋਲੋਂ ਕੰਟਰੋਲ ਨਹੀਂ ਹੋ ਰਿਹਾ, ਗੈਂਗਸਟਰਿਜ਼ਮ ਇਹਨਾਂ ਕੋਲੋਂ ਕੰਟਰੋਲ ਨਹੀਂ ਹੋ ਰਹੀ, ਲਾਅ ਐਂਡ ਆਰਡਰ ਇਹਨਾਂ ਕੋਲੋਂ ਕੰਟਰੋਲ ਨਹੀਂ ਹੋ ਰਿਹਾ। ਸੋ ਇਹ ਸਰਕਾਰ ਇਸ ਟਾਈਮ ਤੇ ਪ੍ਰਮਾਤਮਾ ਦੇ ਹੱਥ ਚੱਲ ਰਹੀ ਹੈ। There is no government by the name.
ਜਥੇਦਾਰ ਹਰਪ੍ਰੀਤ ਹੈ ਜੀ ਜਿਹੜੇ, ਜਿਨ੍ਹਾਂ ਨੂੰ ਹੁਣ ਉਤਾਰ ਦਿੱਤਾ ਗਿਆ ਜੀ, ਜਿਨ੍ਹਾਂ ਦਾ ਮੇਨ ਹੱਥ ਰਿਹਾ ਹੈ ਸੁਖਬੀਰ ਬਾਦਲ ਤੇ ਸਾਰਿਆਂ ਨੂੰ ਸਜ਼ਾ ਦੇਣ ਦੇ ਵਿੱਚ ਜੀ ਅਕਾਲ ਤਖਤ ਸਾਹਿਬ ਤੇ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਕਿਉਂਕਿ ਸਾਡੇ ਧਰਮ ਨਾਲ, ਸਾਡੇ ਪੰਥ ਨਾਲ ਜੁੜਿਆ ਹੋਇਆ ਮਸਲਾ ਹੈ। ਮੈਂ ਐਜ਼ ਅ ਸੈਕੂਲਰ ਪਾਰਟੀ ਨੂੰ ਕਿਉਂਕਿ ਅਸੀਂ ਰਿਪਰੈਜ਼ੈਂਟ ਕਰਨੇ ਆ, ਮੈਂ ਇਹ ਆਪਣੇ ਧਾਰਮਿਕ ਮਸਲੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹਾਂਗਾ। ਸਾਰੀ ਸੋਸ਼ਲ ਮੀਡੀਆ ਤੇ ਟਿੱਪਣੀਆਂ ਆ ਚੁੱਕੀਆਂ ਨੇ, ਤੁਸੀਂ ਆਪਣੇ ਆਪ ਹੀ ਵੇਖ ਲਓ। ਬਹੁਤ ਹੀ ਬਦਕਿਸਮਤੀ ਦੀ ਗੱਲ ਹੈ, ਜਿਸ ਕਿਸਮ ਦਾ ਕੰਮ ਬਣ ਰਿਹਾ, ਮੈਂ ਸਮਝਦਾ ਇਹ ਸ਼ੋਭਾ ਨਹੀਂ ਦਿੰਦਾ। ਬਟ ਇਹਦੇ ਵਿੱਚ ਮੈਂ ਕੋਈ ਵੀ ਆਪਣੀ ਟਿੱਪਣੀ ਨਹੀਂ ਕਰਨਾ ਚਾਹਾਂਗਾ, ਕੌਣ ਸਹੀ ਹੈ, ਕੌਣ ਗਲਤ ਹੈ, ਕਿਉਂਕਿ ਹਰ ਮੇਰਾ ਪੰਜਾਬੀ ਭਰਾ ਤੇ ਵਿਸ਼ੇਸ਼ ਤੌਰ ਸਿੱਖ ਭਾਈਚਾਰਾ ਸਾਡਾ ਬਹੁਤ ਜ਼ਿਆਦਾ ਇਸ ਗੱਲ ਤੋਂ ਪਰੇਸ਼ਾਨ ਹੈ, ਜਿਸ ਕਿਸਮ ਦੇ ਹਾਲਾਤ ਪਿਛਲੇ ਇੱਕ ਮਹੀਨੇ 'ਚ ਸਾਡੇ ਸਾਹਮਣੇ ਆ ਰਹੇ ਨੇ ਤੇ ਜੋ ਬਣ ਰਹੇ ਨੇ।
ਭਗਵੰਤ ਮਾਨ ਜੀ ਕਹਿੰਦੇ ਸੀ ਐਮਐਸਪੀ ਦੇਵਾਂਗੇ ਫਸਲਾਂ ਤੇ ਜੀ। ਮੂੰਗੀ ਦੀ ਫਸਲ ਕਹਿੰਦੇ ਚੱਕਾਂਗੇ, ਐਮਐਸਪੀ ਦੇਵਾਂਗੇ, ਉਹ ਨਹੀਂ ਦਿੱਤੀ। ਝੋਨੇ ਦੇ ਹਾਲਾਤ ਮਾੜੇ ਹੋਏ ਨੇ ਜੀ, ਮੰਡੀਆਂ ਦੇ ਹਾਲਾਤ ਬਹੁਤ ਮਾੜੇ ਰਹੇ ਨੇ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਸਰਦਾਰ ਸਾਹਿਬ, ਮੈਂ ਤੇ ਇੱਕੋ ਗੱਲ ਕਹਿਣਾ ਚਾਹੁੰਦਾ, ਜਿਹੜਾ ਮੁੱਖ ਮੰਤਰੀ ਅਗਰੇਰੀਅਨ ਸੂਬੇ ਦਾ ਮੁੱਖ ਮੰਤਰੀ ਹੋਏ, ਕਹਿੰਦਾ ਮੈਂ ਕਿਸਾਨ ਦਾ ਮੁੰਡਾ, ਉਹ ਆਪਣੇ ਹਲਕੇ ਦੀ ਮੰਡੀ ਵਿਜ਼ਿਟ ਨਾ ਕਰੇ ਜੀ। ਧੂਰੀ ਮੰਡੀ ਨਹੀਂ ਵਿਜ਼ਿਟ ਕੀਤੀ। ਪੰਜਾਬ ਦੇ ਵਿੱਚ ਕਿਸਾਨ ਦੀ ਓਪਨ ਲੁੱਟ ਸਰਕਾਰ ਨੇ ਤੇ ਏਜੰਸੀਆਂ ਨੇ ਰਲ ਕੇ ਵਪਾਰੀਆਂ ਦੇ ਹੱਥੋਂ ਕਰਾਈ ਹੈ। 6000 ਕਰੋੜ ਰੁਪਈਆ, 45,000 ਕਰੋੜ ਦਾ ਟੋਟਲ ਝੋਨੇ ਦੀ ਖਰੀਦ ਹੁੰਦੀ ਹੈ। 6000 ਕਰੋੜ, ਅੱਠਵਾਂ ਹਿੱਸਾ ਸਾਡੀ ਕਿਸਾਨ ਦੀ ਜੇਬ ਚੋਂ ਕੈਂਚੀ ਲਾ ਕੇ ਲੈ ਗਏ ਨੇ। ਇਹ ਰਾਜ ਕਰਨ ਦੇ ਕਾਬਲ ਹੈ ਇਹ ਭਗਵੰਤ ਮਾਨ ਜੀ? ਮੈਨੂੰ ਤੇ ਸਹੀ ਮਾਇਨੇ 'ਚ ਸ਼ੱਕ ਹੈ ਕਿ ਕਿਸ ਕਿਸਮ ਦਾ ਮੁੱਖ ਮੰਤਰੀ ਹੈ, ਜਾਂ ਹੋਸ਼ੋ ਹਵਾਸ ਗਵਾ ਬੈਠਾ ਹੈ। ਮੈਨੂੰ ਤੇ ਇਹ ਵੀ ਈਵਨ ਅਫਸਰਾਂ ਨੇ ਦੱਸਿਆ ਹੈ ਕਿ ਇਹਨਾਂ ਨੇ ਹੁਣ ਆਪਣੇ ਸਰਕਾਰੀ ਘਰ 'ਚ ਹੀ ਇੱਕ ਕਮਰੇ ਨੂੰ ਹਸਪਤਾਲ ਦੀ ਸ਼ੇਪ ਦੇ ਦਿੱਤੀ, ਕਿਉਂਕਿ ਕਹਿੰਦੇ ਬੈਠਾ ਬੈਠਾ ਹੀ ਦੁਪਹਿਰੇ ਕਈ ਵਾਰ ਫੇਂਟ ਹੋ ਜਾਂਦਾ ਜੀ, ਬੈਠਾ ਬੈਠਾ ਸੋਫੇ ਤੇ ਡਿੱਗ ਪੈਂਦਾ। ਹਾਂਜੀ।
ਸਰ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਸੌਰੀ, ਫਾਜ਼ਿਲਕਾ ਦੇ ਵਿੱਚ ਇਸ ਵਾਰੀ ਜਿਹੜਾ ਝਾੜ ਸੀ ਬਹੁਤ ਘੱਟ ਰਿਹਾ ਹੈ, ਪਰ ਜੋ ਸਰਕਾਰੀ ਅੰਕੜੇ ਕਹਿੰਦੇ ਨੇ ਜੀ, ਉਹ ਕਹਿੰਦੇ ਬੰਪਰ ਫਸਲ ਹੋਈ ਹੈ। ਐਕਚੁਅਲੀ ਬਾਹਰਲੇ ਸੂਬਿਆਂ ਚੋਂ ਆ ਕੇ ਇੱਥੇ ਝੋਨਾ ਬਹੁਤ ਵੱਡੀ ਮਾਤਰਾ 'ਚ ਵਿਕਿਆ ਹੈ। ਤੇ ਉਹਦੇ ਬਾਰੇ ਆਵਾਜ਼ ਚੱਕੋਗੇ ਕਿ ਜਿਹਦੀ ਜਾਂਚ ਕੀਤੀ ਜਾਵੇ?
ਅਸੈਂਬਲੀ ਦੇ ਵਿੱਚ ਮੈਂ ਚੁੱਕਾਂਗਾ, ਬਟ ਜੋ ਕਹਿ ਰਹੇ ਨੇ ਉਹ ਸੱਚ ਕਹਿ ਰਹੇ ਨੇ। ਉਹਦਾ ਕਾਰਨ ਇਹ ਹੈ, ਕਿਸਾਨ ਦਾ ਝਾੜ ਘੱਟ ਹੋਇਆ ਹੈ, ਬਟ ਏਜੰਸੀਆਂ ਦਾ, ਵਪਾਰੀ ਇਹਨਾਂ ਦਾ ਝਾੜ ਤੇ ਬਿਲਕੁਲ ਵਧੀਆ। ਉਹ ਤੇ ਤੁਹਾਨੂੰ ਪਹਿਲੇ ਹੀ ਦੱਸ ਰਹੇ ਕਿ ਸਾਡਾ ਝਾੜ ਬਹੁਤ ਵਧੀਆ ਨਿਕਲਿਆ। ਕਿਸਾਨ ਦੇ ਝਾੜ ਦੀ ਗੱਲ, ਝੋਨੇ ਦੇ ਝਾੜ ਦੀ ਨਹੀਂ ਕਰਦੇ। ਇਹ ਜਿਹੜਾ ਮਾਲ ਝੜਿਆ ਉੱਤੋਂ ਦੀ ਲਿਫਾਫਿਆਂ ਵਿੱਚ ਇਹਨਾਂ ਕੋਲ ਪਹੁੰਚਿਆ, ਉਹ ਮਾਲ ਬਹੁਤ ਚੰਗਾ ਰਿਹਾ।
ਸਰ, ਤੁਸੀਂ ਅੱਜ ਆਪਣੇ ਭਾਸ਼ਣ ਦੇ ਦੌਰਾਨ ਕਿਹਾ ਕਿ ਕੁਝ ਚਿਹਰੇ ਇੱਥੇ ਦਿਖਾਈ ਨਹੀਂ ਦੇ। ਆਉਣ ਵਾਲੇ ਸਮੇਂ 'ਚ ਕੀ ਕਹਿਣਾ ਚਾਹੋਗੇ ਕਿ ਸਾਰੇ?
ਵੇਖੋ, ਸਾਰਿਆਂ ਨਾਲੋਂ ਪਹਿਲੇ ਤੇ ਮੈਂ ਸਰਦਾਰ ਦਵਿੰਦਰ ਸਿੰਘ ਹੋਣਾਂ ਨੂੰ ਤੇ ਇਹਨਾਂ ਸਾਥੀਆਂ ਨੂੰ welcome ਕਰਨ ਆਇਆ ਤੇ ਅਸੀਂ ਔਨ ਵਨ ਸਟੇਜ ਆ, ਰਾਜਾ ਅਮਰਿੰਦਰ ਸਿੰਘ ਵੜਿੰਗ ਜੀ ਤੇ ਮੈਂ। ਅੱਜ ਜਿਸ ਤਰ੍ਹਾਂ ਜੋਸ਼ਨ ਸਾਹਿਬ ਨੇ ਤੁਹਾਨੂੰ ਪਹਿਲੇ ਦੱਸਿਆ, ਮੈਨੂੰ ਵੀ ਉਹਨਾਂ ਨੇ ਕੱਲ੍ਹ ਹੀ ਕਿਹਾ ਸੀ ਕਿ ਭਾਜੀ, ਇਸ ਤਰ੍ਹਾਂ ਲੁਧਿਆਣੇ ਦੀ ਚੋਣ ਹੋ ਰਹੀ ਹੈ, ਮੇਰਾ ਉੱਥੇ ਰਹਿਣਾ ਜ਼ਰੂਰੀ ਹੈ, ਕਿਉਂਕਿ ਵੱਡੇ ਪੈਮਾਨੇ ਤੇ ਗੁੰਡਾਗਰਦੀ ਸਮੁੱਚੇ ਪੰਜਾਬ 'ਚ ਹੀ ਹੋ ਰਹੀ ਹੈ ਤੇ ਲੁਧਿਆਣੇ 'ਚ ਵੀ ਹੋਏਗੀ। ਮੈਂ ਮੈਂਬਰ ਆਫ ਪਾਰਲੀਮੈਂਟ ਹਾਂ, ਮੈਨੂੰ ਅੱਜ ਦੀ ਮਾਫੀ ਦੇ ਦਿੱਤੀ ਜਾਏ, ਤੁਸੀਂ ਮੇਰੀ ਜਗ੍ਹਾ ਨੂੰ ਅਸੀਂ, so we are representing both। ਅਸੀਂ ਇਸ ਗੱਲ ਦੇ ਵਿੱਚ ਸਹਿਮਤ ਆ। ਇਹ ਨਾ ਕੋਈ ਵੇਖਿਆ ਜਾਏ ਕਿ ਉਹ ਕਿਉਂ ਨਹੀਂ ਆਏ। ਕਈ ਜਗ੍ਹਾ ਹੁੰਦੀਆਂ ਜਿੱਥੇ ਉਹ ਚਲੇ ਜਾਂਦੇ, ਮੈਂ ਨਹੀਂ ਕਈ ਜਗ੍ਹਾ ਪਹੁੰਚ ਪਾਉਂਦਾ ਜੀ। ਸੋ ਇਹ ਪਤਾ ਕਿ ਟਾਈਮ ਲੱਗਦਾ ਹਰ ਚੀਜ਼ ਨੂੰ ਘਰ ਦੇ ਵਿੱਚ ਵੀ ਸਿਸਟਮ ਨੂੰ ਸੈੱਟ ਕਰਨ ਦਾ, ਤੇ ਸਾਰਾ ਕੁਝ ਠੀਕ ਹੋਏਗਾ। ਮੈਨੂੰ ਪੂਰਨ ਆਸ ਹੈ ਕਿ 2 ਸਾਲਾਂ ਚ Congress will come out with flying colours. Punjab ਨੂੰ ਅੱਜ ਇੱਕ ਮਜ਼ਬੂਤ ਲੀਡਰਸ਼ਿਪ ਦੀ ਤੇ ਇੱਕ ਮਜ਼ਬੂਤ ਪਾਰਟੀ ਦੀ ਲੋੜ ਹੈ, ਜਿਹੜੀ ਪੰਜਾਬ ਨੂੰ ਇਸ ਬਹੁਤ ਤਜਰਬੇਕਾਰ, ਸਮਝੋ ਲੀਡਰਸ਼ਿਪ ਦੀ ਲੋੜ ਹੈ ਜਿਹੜੀ ਪੰਜਾਬ ਨੂੰ ਇਸ ਕ੍ਰਾਈਸਿਸ ਚੋਂ ਕੱਢ ਪਾਏ।
ਬਾਜਵਾ ਸਾਹਿਬ, ਜਲਾਲਾਬਾਦ ਹਲਕੇ ਦੇ ਵਿੱਚ ਵੀ ਕਾਂਗਰਸ ਪਾਰਟੀ ਦੇ ਕਈ ਚਿਹਰੇ ਨੇ ਜਿਹੜੇ ਇੱਕ ਦੂਜੇ ਤੋਂ ਕਾਫੀ ਨਾਰਾਜ਼ ਚੱਲਦੇ ਆ ਰਹੇ ਨੇ। ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਕੱਠਿਆਂ ਕਰਨ ਦੇ ਵਿੱਚ ਸਫਲ ਰਹੋਗੇ?
110%। ਅੱਧੇ ਕੁ ਤੇ ਮੈਂ ਕਰ ਲਏ ਨੇ, ਅੱਧੇ ਕੁ ਹਫ਼ਤੇ 10 ਦਿਨ ਚ ਕਰਦਾ।
ਅੱਜ ਵੀ ਦੇਖਿਆ ਹੈ, ਇੱਕ ਦੂਜੇ ਦੇ ਘਰੇ ਕਈ ਨਹੀਂ ਲੀਡਰ ਗਏ।
ਵਰਕਰ ਅੱਜ ਵੀ ਕਾਂਗਰਸ ਪਾਰਟੀ ਦੇ ਉੱਤੇ ਖੜੇ ਨੇ, ਪਰ ਕਿਤੇ ਨਾ ਕਿਤੇ ਨਮੋਸ਼ ਹੋ ਜਾਂਦੇ ਨੇ ਕਿ ਜਦੋਂ ਕੋਈ ਲੀਡਰ ਬਾਹਰੋਂ ਆ ਕੇ ਇਲੈਕਸ਼ਨ ਦੇ ਦੌਰਾਨ ਹੁੰਦਾ ਕਿ ਇੱਥੇ ਕੋਈ ਉਹੋ ਜਿਹਾ ਲੀਡਰ ਨਹੀਂ ਹੁੰਦਾ, ਕੋਈ ਕੈਪੇਬਲ ਨਹੀਂ ਹੁੰਦਾ ਜੋ ਚੋਣਾਂ ਇੱਥੋਂ ਲੜ।
ਮੇਰੀ ਬੇਨਤੀ ਇਸ ਤਰ੍ਹਾਂ, ਕੁਝ ਚੀਜ਼ਾਂ ਇਹੋ ਜਿਹੀਆਂ ਜਿਹੜੀ ਔਨ ਕੈਮਰਾ ਮੈਂ ਅੱਜ ਜਵਾਬ ਨਹੀਂ ਦੇਣਾ, ਸਾਡੇ ਐਕਸ਼ਨਸ will speak. ਜਿਹੜਾ ਤੁਹਾਡਾ ਦਾਸ ਇੱਥੇ ਆਇਆ, ਉਹਦਾ ਆਉਣ ਦਾ ਵਿਸ਼ੇਸ਼ ਕਾਰਨ ਹੈ, ਇਹਦਾ ਰਿਜ਼ਲਟ ਹੌਲੀ ਹੌਲੀ ਜਦੋਂ ਪਹਿਲਾ ਛੱਟਾ ਥੋੜਾ ਜਿਹਾ ਹੁਣ ਪਾਣੀ ਲਾਉਣ ਦੀ ਦੇਰ ਹੈ ਤੇ ਆਪਣੇ ਆਪ ਰੰਗ ਚੜ੍ਹਦਾ ਝੋਨੇ ਨੂੰ, ਵੇਖ ਲਓ ਥੋੜਾ।